ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel att kabaddi ਦੇ ਵਿੱਚ। ਅੱਜ ਆਪਾਂ biography ਲੈ ਕੇ ਆਏ ਹਾਂ ਨਵੇਂ ਉੱਭਰ ਰਹੇ kabaddi player ekam fatehpuria ਦੀ, ਜੋ ਕਿ kabaddi ਜਗਤ 'ਚ gopi da chela ਨਾਂ ਦੇ ਨਾਲ ਵੀ ਮਸ਼ਹੂਰ ਹੈ। ਪਿਛਲੇ 6-7 ਮਹੀਨਿਆਂ 'ਚ ਹੀ ਇਸ kabaddi ਖਿਡਾਰੀ ਨੇ ਟੌਪ ਦੇ ਰੇਡਰਾਂ ਨੂੰ ਜੱਫੇ ਲਾ ਕੇ ਆਪਣਾ ਨਾਂ ਬਣਾਇਆ। ਅੱਜ ਲੋਕ ekam ਦੀ ਖੇਡ ਨੂੰ ਪਿਆਰ ਕਰਦੇ ਨੇ। ਇਸ ਵੀਡੀਓ ਵਿੱਚ ਆਪਾਂ ekam ਦੇ ਜੀਵਨ ਬਾਰੇ, ekam ਦੀ ਹਾਈਟ ਬਾਰੇ, ਵਜ਼ਨ ਬਾਰੇ, ਖੁਰਾਕ ਬਾਰੇ ਤੇ ਸਾਲ 2025 ਦੇ ਵਿੱਚ ekam ਦਾ ਕਿਹੜੇ ਬਾਹਰਲੇ ਦੇਸ਼ ਦਾ ਵੀਜ਼ਾ ਲੱਗਿਆ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਲੈ ਕੇ ਆਏ ਹਾਂ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel att kabaddi ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ekam ਦਾ ਅਸਲ ਨਾਂ ਅਜੇ ਸਿੰਘ ਹੈ ਤੇ ekam ਦਾ ਜਨਮ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਫਤਿਹਪੁਰ ਦੇ ਵਿੱਚ ਹੋਇਆ। ekam ਇੱਕ ਗਰੀਬ ਪਰਿਵਾਰ ਚੋਂ ਹੈ। ਇਹਨਾਂ ਦੇ ਪਿਤਾ ਮਜ਼ਦੂਰੀ ਕਰਦੇ ਨੇ, ਜਿਨ੍ਹਾਂ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ। ekam fatehpuria ਦੀ ਉਮਰ ਸਾਲ 2025 ਦੇ ਹਿਸਾਬ ਨਾਲ 24 ਸਾਲ ਦੇ ਲਗਭਗ ਹੈ। ਇਹਨਾਂ ਦੀ ਹਾਈਟ 6 ਫੁੱਟ ਹੈ ਤੇ ਸਰੀਰ ਦਾ ਵਜ਼ਨ 80 ਤੋਂ 85 ਕਿਲੋ ਦੇ ਆਸ-ਪਾਸ ਹੈ। ਬਚਪਨ ਤੋਂ ਹੀ ekam ਨੂੰ kabaddi ਦੇਖ-ਦੇਖ ਕੇ kabaddi ਖੇਡਣ ਦਾ ਸ਼ੌਂਕ ਪੈ ਗਿਆ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਆਪਣੇ ਪਿੰਡ ਦੇ ਸਕੂਲ ਤੋਂ 10ਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਸਕੂਲ 'ਚ ਪੜ੍ਹਦਿਆਂ ਵੀ ਇਹ ਨੈਸ਼ਨਲ ਸਟਾਈਲ kabaddi ਖੇਡਦਾ ਰਿਹਾ, ਨਾਲ ਨਾਲ ਆਪਣੇ ਪਿੰਡ ਦੀ ਗਰਾਊਂਡ 'ਚ practice ਕਰਦਾ ਰਿਹਾ। ਇਹਨਾਂ ਦੇ ਪਿੰਡ ਦਾ ਇੱਕ ਮੁੰਡਾ ਨਵਜੋਤ ਸਿੱਧੂ ekam ਨੂੰ ਗੋਪੀ ਫਰੰਦੀਪੁਰੀਏ ਦੇ ਕੋਲ ਲੈ ਕੇ ਗਿਆ, ਜਿਸ ਤੋਂ ਬਾਅਦ ekam Baba Bidhi Chand sports club Farandipur ਦੀ ਟੀਮ ਵੱਲੋਂ kabaddi ਖੇਡਣ ਲੱਗ ਪਿਆ। ekam ਨੇ ਫਰੰਦੀਪੁਰ ਦੀ ਟੀਮ 'ਚ ਸਭ ਤੋਂ ਪਹਿਲਾ ਮੈਚ 24 ਜੁਲਾਈ 2025 ਨੂੰ ਖੇਡਿਆ ਸੀ, ਜੋ ਕਿ ਪਿੰਡ ਬਾਸਰਕੇ ਹੁੰਦਲ ਤਰਨਤਾਰਨ ਸਾਹਿਬ ਦੇ ਵਿੱਚ ਖੇਡਿਆ ਸੀ। ਇਸ ਤੋਂ ਬਿਨਾਂ ekam ਭਾਈ ਲੱਧੂ ਦੀ ਟੀਮ 'ਚ ਵੀ ਕਈ ਵਾਰ ਖੇਡਦਾ ਵੇਖਿਆ ਗਿਆ। 14 ਦਸੰਬਰ ਸਾਲ 2024 ਨੂੰ ekam ਨੇ ਝਬਾਲ ਕਲਾਂ ਤਰਨਤਾਰਨ ਸਾਹਿਬ ਦੇ kabaddi match ਦੇ ਵਿੱਚ ਪਹਿਲੀ ਵਾਰ motorcycle ਜਿੱਤਿਆ। ekam ਨੇ ਤਲਵੰਡੀ ਦਸੌਂਦਾ ਸਿੰਘ kabaddi match 'ਚ ਵੀ ਤਕੜੀ kabaddi ਖੇਡੀ ਸੀ, ਜਿੱਥੇ ਦੀਪ ਦਬੁਰਜੀ ਨੇ ekam ਦੇ ਉਸਤਾਦ ਗੋਪੀ ਫਰੰਦੀਪੁਰੀਏ ਨੂੰ ਥਾਪੀਆਂ ਮਾਰੀਆਂ। ekam ਨੇ ਵੀ ਦੀਪ ਦਬੁਰਜੀ ਨੂੰ ਜੱਫਾ ਲਾ ਕੇ ਉਸਤਾਦ ਨੂੰ ਮਾਰੀਆਂ ਥਾਪੀਆਂ ਦੀ ਭਾਂਜੀ ਮੋੜੀ ਸੀ। ਉਹਨਾਂ ਦੇ ਇਸ ਜੱਫੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ। ਇਹਨਾਂ ਦਿਨਾਂ 'ਚ ekam ਗੋਪੀ ਦੇ ਨਵੇਂ ਚੇਲੇ ਦੇ ਨਾਂ ਨਾਲ ਮਸ਼ਹੂਰ ਹੋ ਰਿਹਾ ਹੈ। ਹੁਣ ਪਿੱਛੇ ਜਿਹੇ ਗਾਜੀਪੁਰ kabaddi match ਦੇ ਵਿੱਚ ekam ਦੇ ਜੱਫਿਆਂ ਉੱਤੇ ਡਾਲਰ ਲਾਏ ਗਏ। ਜਦੋਂ ekam ਨੇ motorcycle ਜਿੱਤਿਆ ਸੀ ਤਾਂ ਗੋਪੀ ਭਲਵਾਨ ਨੇ ekam ਨੂੰ ਦੱਸਿਆ ਕਿ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿੱਚੋਂ ਪ੍ਰਮੋਟਰਾਂ ਦੇ ਫੋਨ ਆ ਰਹੇ ਨੇ ਕਿ ਮੁੰਡਾ ਵਧੀਆ ਖੇਡ ਰਿਹਾ ਹੈ, ਇਸ ਸੀਜ਼ਨ ਦੇ ਮੈਚਾਂ 'ਚ ਸਾਡੇ ਵੱਲੋਂ ਖੇਡਣਾ ਪੱਕਾ ਕਰੋ। ਤੇ ਹੁਣ ekam ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਹੈ। ekam fatehpuria Abbotsford kabaddi club Canada ਦੀ ਟੀਮ ਵੱਲੋਂ 2025 ਦੇ ਸੀਜ਼ਨ 'ਚ kabaddi match ਖੇਡਣਗੇ। ਤੁਹਾਨੂੰ ਦੱਸ ਦਈਏ ਕਿ ekam ਨੂੰ ਕਲਸੀਆਂ ਖੁਰਦ ਤਰਨਤਾਰਨ ਸਾਹਿਬ ਦੇ ਸ਼ੋਅ ਮੈਚ ਦੇ ਵਿੱਚ ਵੱਡੀ ਟਰੋਫੀ ਮਿਲੀ ਸੀ। ਇੱਕ ਵਾਰ ਗੋਪੀ ਭਲਵਾਨ ਨੇ ekam ਤੋਂ ਮਿਹਨਤ ਬਾਰੇ ਪੁੱਛਿਆ ਕਿ ਤੂੰ ਕਿੰਨੀ ਮਿਹਨਤ ਕਰਦਾ ਹੈ, ਤਾਂ ekam ਨੇ ਕਿਹਾ ਕਿ ਮੇਰੇ ਤੋਂ ਸਵੇਰੇ 4 ਵਜੇ ਉੱਠਿਆ ਨਹੀਂ ਜਾਂਦਾ, ਮੈਂ 8 ਵਜੇ ਉੱਠ ਕੇ ਗਰਾਊਂਡ ਜਾਂਦਾ ਤੇ 10 10:30 ਵਜੇ ਤੱਕ ਮਿਹਨਤ ਲਾਉਂਦਾ। ਉੱਥੇ ਫਿਰ ਗੋਪੀ ਭਲਵਾਨ ਨੇ ekam ਨੂੰ ਸਮਝਾਇਆ ਕਿ ਜੇ ਤੇਰੇ ਤੋਂ ਇਸ ਉਮਰ ਦੇ ਵਿੱਚ ਸਵੇਰੇ ਸਾਝਰੇ ਨਹੀਂ ਉੱਠਿਆ ਜਾਂਦਾ ਤਾਂ ਫਿਰ ਕਿਹੜੀ ਉਮਰੇ ਉੱਠੇਗਾ? ਤੇਰੀ ਆਹੀ ਉਮਰ ਹੈ ਕੁਝ ਕਰਨ ਦੀ, ਆਪਣੇ ਸਰੀਰ ਨੂੰ ਮਿਹਨਤ ਕਰਨ ਦੀ ਆਦਤ ਪਾ ਲੈ।
ਨਾਲ ਗੋਪੀ ਨੇ ekam ਨੂੰ ਖੁਰਾਕ ਤੇ ਵੀ ਜ਼ੋਰ ਦੇਣ ਦੀ ਸਲਾਹ ਦਿੱਤੀ। ਉਹਨਾਂ ਕਿਹਾ ਕਿ ਵੱਧ ਤੋਂ ਵੱਧ ਪ੍ਰੋਟੀਨ ਵਾਲੀਆਂ ਚੀਜ਼ਾਂ ਜਿੱਦਾਂ ਮੀਟ, ਆਂਡੇ, ਪਨੀਰ, ਰਗੜਾ, ਬਨਾਨਾ ਸ਼ੇਕ ਵਗੈਰਾ ਪੀਆ ਕਰ। ਰੱਜ ਕੇ ਖੁਰਾਕ ਖਾਣ ਮਗਰੋਂ ਦੱਬ ਕੇ ਸੋਇਆ ਕਰ, ਫੇਰ ਸਰੀਰ ਨੂੰ ਖੁਰਾਕ ਲੱਗੂ ਤੇ ਤੂੰ ਆਪੇ ਤਗੜਾ ਹੋਣ ਲੱਗ ਜਾਏਗਾ। ਸੋ ਇੱਦਾਂ ਦੀਆਂ ਜ਼ਰੂਰੀ ਗੱਲਾਂ ਗੋਪੀ ਭਲਵਾਨ ekam ਨੂੰ ਸਿਖਾਉਂਦਾ ਰਹਿੰਦਾ ਹੈ, ਜੋ ਕਿ ekam ਦੇ ਕੰਮ ਹੀ ਆਉਣਗੀਆਂ। ਬਾਕੀ ekam ਦੇ ਘਰਦਿਆਂ ਵੱਲੋਂ ਤੇ ਉਹਨਾਂ ਦੇ ਪਿੰਡ ਦਿਆਂ ਵੱਲੋਂ ekam ਨੂੰ ਪੂਰੀ ਸਪੋਰਟ ਹੈ। ਜਦੋਂ ekam motorcycle ਜਿੱਤ ਕੇ ਪਿੰਡ ਮੁੜਿਆ ਸੀ ਤਾਂ ਲੋਕਾਂ ਨੇ ਹਾਰ ਪਾ ਕੇ ekam ਦਾ ਸਵਾਗਤ ਕੀਤਾ ਸੀ। ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ekam ਫਤਿਹਪੁਰੀਏ ਦੀ ਖੇਡ ਕਿਵੇਂ ਲੱਗਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel att kabaddi ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।